ਸਭ ਤੋਂ ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਇਹ ਚੈਨਲ ਬਣਾਉਣ ਦਾ ਮਕਸਦ ਪੈਸੇ ਕਮਾਉਣਾ ਜਾਂ ਮਸ਼ਹੂਰੀ ਖੱਟਣਾ ਨਹੀਂ ਆ। ਮੈਂ ਸਿਰਫ ਤੁਹਾਡੀ ਤੰਦਰੁਸਤੀ ਵਾਸਤੇ ਇਹ ਚੈਨਲ ਬਣਾ ਰਿਹਾ, ਕਿਉਂਕਿ ਮੈਂ ਅੱਜ ਤੱਕ ਬਹੁਤ ਬਜ਼ੁਰਗਾਂ ਨੂੰ, ਸੰਨਿਆਸੀਆਂ ਨੂੰ, ਹਕੀਮਾਂ ਤੇ ਵੈਦਾਂ ਨੂੰ ਮਿਲ ਚੁੱਕਾ, ਸਿਆਣੇ ਬੰਦਿਆਂ ਨੂੰ ਮਿਲ ਚੁੱਕਿਆ, ਜਿਨ੍ਹਾਂ ਕੋਲੋਂ ਕਾਫੀ ਨੁਸਖੇ ਹਾਸਲ ਹੋਏ ਆ। ਤੇ ਮੈਂ ਇਹ ਨਹੀਂ ਚਾਹੁੰਦਾ ਵੀ ਬਾਕੀ ਕਈ ਬੰਦੇ ਨਾਲ ਹੀ ਲੈ ਕੇ ਮਰ ਗਏ ਆ ਨੁਸਖੇ, ਕਿਸੇ ਨੂੰ ਦੱਸਿਆ ਹੀ ਕੁਛ ਨਹੀਂ। ਜੇ ਆਪਾਂ ਕਿਸੇ ਨੂੰ ਦੱਸ ਦਾਂਗੇ, ਕਿਸੇ ਦਾ ਕੋਈ ਫਾਇਦਾ ਹੋ ਜਾਏ ਤੇ ਸਾਡਾ ਕੋਈ ਨੁਕਸਾਨ ਨਹੀਂ ਆ, ਸਗੋਂ ਕਿਸੇ ਦਾ ਫਾਇਦਾ ਹੋ ਜੂ ਔਰ ਤੁਹਾਡੀ ਤੰਦਰੁਸਤੀ ਬਣੀ ਰਹੂ। ਸੋ ਮੈਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਆਪਾਂ ਸਵੇਰੇ ਕੀ ਕਰਨਾ, ਦੁਪਹਿਰੇ ਕੀ ਕਰਨਾ, ਸ਼ਾਮ ਨੂੰ ਕੀ ਕਰਨਾ, ਉਹਦੇ ਬਾਰੇ ਦੱਸਾਂਗੇ। ਅੱਜ ਮੈਂ ਸਿਰਫ ਤੁਹਾਨੂੰ ਇਹੀ ਦੱਸ ਰਿਹਾ ਵੀ ਤੁਸੀਂ ਸਵੇਰ ਤੋਂ ਕੀ ਕਰਿਆ ਕਰਨਾ, ਜਦੋਂ ਉੱਠਦੇ ਹੋ ਸਵੇਰੇ ਕੀ ਕਰਨਾ, ਇੱਕ ਤਾਂ ਇਹ ਦੱਸਾਂਗੇ। ਦੂਜਾ, ਇੱਕ ਥਾਇਰਾਇਡ ਦੀ ਪ੍ਰੋਬਲਮ ਅੱਜ ਕੱਲ੍ਹ ਬਹੁਤ ਆ ਰਹੀ ਆ, ਜਿਹੜੀ ਕਿ ਹਰ ਬੰਦੇ ਨੂੰ ਜਿਹੜੀ ਸਟਾਰਟਿੰਗ ਬਿਮਾਰੀਆਂ ਦੀ ਉਹ ਥਾਇਰਾਇਡ ਹੀ ਆ। ਉਹ ਸਾਡੇ ਗਲੇ ਦੇ ਵਿੱਚ ਇੱਕ ਗਲੈਂਡ ਹੁੰਦੀ ਥਾਇਰਾਇਡ, ਉਹ ਜਦੋਂ ਬੰਦ ਹੋਈ ਦੀ ਜਾਂ ਫੁੱਲ ਜਾਂਦੀ ਜਾਂ ਉਹਦੇ 'ਚ ਕੋਈ ਰੁਕਾਵਟ ਆਉਂਦੀ ਆ, ਉਹ ਸਾਰੇ ਸਰੀਰ ਦਾ ਹੀ ਬੇੜਾ ਗਰਕ ਕਰ ਦਿੰਦੀ ਆ। ਇਹ ਦੋ ਚੀਜ਼ਾਂ ਅੱਜ ਤੁਹਾਨੂੰ ਦੱਸ ਰਿਹਾ ਵੀ ਸਵੇਰੇ ਤੁਸੀਂ ਕੀ ਕਰਨਾ ਤੇ ਥਾਇਰਾਇਡ ਦਾ ਤੁਸੀਂ ਕੀ ਇਲਾਜ ਕਰਨਾ ਘਰੇ ਬੈਠਿਆਂ, ਕਿਉਂਕਿ ਜਿਹੜਾ ਲੱਖਾਂ ਦਾ ਇਲਾਜ ਆ ਉਹ ਹਜ਼ਾਰਾਂ 'ਚ, ਹਜ਼ਾਰਾਂ ਦਾ ਸੌਵਾਂ 'ਚ ਤੇ ਸੌਵਾਂ ਵਾਲਾ ਫ੍ਰੀ। ਆਪਾਂ ਕੋਸ਼ਿਸ਼ ਕਰ ਰਹੇ ਵੀ ਤੁਸੀਂ ਆਪਣਾ ਘਰੇ ਬੈਠੇ ਰਸੋਈ ਦੀਆਂ ਚੀਜ਼ਾਂ ਵਿੱਚੋਂ ਜਾਂ ਥੋੜ੍ਹੀ ਬਹੁਤੀ ਬਾਜ਼ਾਰ 'ਚੋਂ ਲੈਣੀ ਪਈ ਤੇ ਕੋਈ ਗੱਲ ਨਹੀਂ, ਉਹਦਾ ਤੁਸੀਂ ਇਲਾਜ ਘਰੇ ਬੈਠੇ ਕਰ ਸਕੋ। ਸੋ ਤੁਹਾਡੀ ਜ਼ਿੰਦਗੀ ਤੋਂ ਉੱਤੇ ਕੁਛ ਨਹੀਂ ਆ। ਹਰ ਬੰਦਾ ਅੱਜ ਕੱਲ੍ਹ ਚਾਹੁੰਦਾ ਮੇਰੀ ਸਿਹਤ ਵਧੀਆ ਰਹੇ, ਮੈਂ ਤੰਦਰੁਸਤ ਰਵਾਂ। ਜੇ ਤੁਹਾਡੀ ਸਿਹਤ ਨਹੀਂ ਆ, ਤੰਦਰੁਸਤੀ ਨਹੀਂ ਆ, ਤੁਹਾਡੇ ਕੋਲ ਕੁਛ ਵੀ ਨਹੀਂ, ਤੁਸੀਂ ਜ਼ੀਰੋ, ਕਿਉਂਕਿ ਤੰਦਰੁਸਤੀ ਤੋਂ ਵੱਡੀ ਕੋਈ ਜਾਇਦਾਦ ਨਹੀਂ ਦੁਨੀਆ ਦੇ ਵਿੱਚ। ਹਰ ਬੰਦਾ ਤੰਦਰੁਸਤੀ ਵਾਸਤੇ ਦੌੜਾ ਫਿਰਦਾ, ਕੋਈ ਵਰਜਿਸ਼ ਕਰਨ ਡਿਆ, ਕੋਈ ਯੋਗਾ ਕਰ ਰਿਹਾ, ਕੋਈ ਖਾਣ ਪੀਣ ਤੇ ਕੰਟਰੋਲ ਕਰ ਰਿਹਾ, ਕੋਈ ਬੜੇ ਪਰਹੇਜ਼ ਕਰ ਰਿਹਾ। ਬਹੁਤੇ ਜ਼ਿਆਦਾ ਪਰਹੇਜ਼ਾਂ ਦੀ ਵੀ ਲੋੜ ਨਹੀਂ ਗੀ ਤੇ ਬਹੁਤ ਜ਼ਿਆਦਾ ਖਾਣ ਦੀ ਵੀ ਲੋੜ ਨਹੀਂ। ਤੁਸੀਂ ਆਪਣੀ ਖੁਰਾਕ ਵਧੀਆ ਕਰੋ, ਵਧੀਆ ਖਾਓ। ਉਹਦੇ ਬਾਰੇ ਤੁਹਾਨੂੰ ਅੱਜ ਦੱਸ ਰਹੇ ਵੀ ਤੁਸੀਂ ਕੀ ਕਰਨਾ। ਸੋ ਸਾਰੇ ਭੈਣ ਭਰਾ ਇਹ ਨੋਟ ਕਰ ਲਿਓ, ਜਿਹਨੂੰ ਕੋਈ ਭੁਲੇਖਾ ਲੱਗੇ ਵੀ ਕਿਹੜੀ ਚੀਜ਼ ਕਿੰਨੀ ਲੈਣੀ, ਕਿਵੇਂ ਲੈਣੀ, ਉਹ ਦੁਬਾਰਾ ਫੋਨ ਕਰਕੇ ਵੀ ਪੁੱਛ ਸਕਦਾ ਜਾਂ ਕਮੈਂਟ ਕਰਕੇ ਵੀ ਪੁੱਛ ਸਕਦਾ ਜੀ। ਸੋ ਜੇ ਤੁਹਾਨੂੰ ਇਹ ਚੰਗਾ ਲੱਗੇ ਤੇ ਤੁਸੀਂ ਇਹਨੂੰ ਲਾਈਕ ਵੀ ਕਰਿਓ, ਸਬਸਕ੍ਰਾਈਬ ਵੀ ਕਰਿਓ, ਕਿਉਂਕਿ ਅਗਲੀਆਂ ਵੀਡੀਓ ਕਾਫੀ ਪਾਉਣੀਆਂ ਆਪਾਂ, ਹਰ ਤੁਹਾਡਾ ਸਰੀਰ ਦਾ ਅੰਗ ਜਿਹੜਾ ਉਹਨੂੰ ਠੀਕ ਕਰਨਾ। ਬਿਨਾਂ ਪੈਸਿਆਂ ਤੋਂ ਘਰੇ ਬੈਠੇ ਤੁਸੀਂ ਆਪਣਾ ਆਪ ਡਾਕਟਰ ਬਣੋਗੇ। ਤੁਹਾਨੂੰ ਆਕੂਪ੍ਰੈਸ਼ਰ ਬਾਰੇ ਦੇ ਪੁਆਇੰਟ ਵੀ ਦੱਸਣੇ ਆ ਵੀ ਮੇਨ ਪੁਆਇੰਟ ਆਕੂਪ੍ਰੈਸ਼ਰ ਦੇ ਕਿਹੜੇ ਹੁੰਦੇ, ਕਿਹੜੀ ਚੀਜ਼ ਤੁਸੀਂ ਉਹਨੂੰ ਦਬਾ ਕੇ ਪੁਆਇੰਟ ਠੀਕ ਕਰ ਸਕਦੇ ਹੋ। ਤੇ ਤੁਹਾਨੂੰ ਦੇਸੀ ਨੁਸਖੇ ਵੀ ਦੇਣੇ ਆ, ਜਿਹੜੇ ਕਿ ਮੈਂ ਬਹੁਤ ਜ਼ਿਆਦਾ ਪੜ੍ਹੇ ਲਿਖੇ ਵੱਡੇ ਵੱਡੇ ਗ੍ਰੰਥ ਲਿਖਣ ਵਾਲੇ ਬੰਦਿਆਂ ਕੋਲ ਵੀ ਉਹ ਨੁਸਖੇ ਲਏ ਆ, ਪੁਰਾਣੇ ਗ੍ਰੰਥ ਵੀ ਬਹੁਤ ਪੜ੍ਹੇ ਆ।
ਤੇ ਸੰਨਿਆਸੀਆਂ ਨੂੰ ਵੀ ਮਿਲਿਆ, ਹਕੀਮਾਂ ਨੂੰ ਮਿਲਿਆ, ਵੈਦਾਂ ਨੂੰ ਮਿਲਿਆ, ਔਰ ਜੋ ਕੁਝ ਮੈਨੂੰ ਤੀਹ, ਪੈਂਤੀ, ਚਾਲੀ ਸਾਲ 'ਚ ਮਿਲਿਆ, ਮੈਂ ਉਹ ਤੁਹਾਡੇ ਨਾਲ ਅੱਜ ਸਾਂਝਾ ਕਰ ਰਿਹਾ। ਔਰ ਜ਼ਿਆਦਾ ਗੱਲਾਂ ਆਪਾਂ ਨਾ ਕਰੀਏ, ਸਭ ਤੋਂ ਪਹਿਲਾਂ ਤੇ ਆਪਾਂ ਸ਼ੁਰੂ ਕਰੀਏ ਵੀ ਸਵੇਰੇ ਉੱਠਦਿਆਂ ਸਾਰ ਤੁਸੀਂ ਕੀ ਕਰਨਾ ਜੀ। ਨੰਬਰ ਇੱਕ, ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਉੱਠ ਕੇ ਫਰੈਸ਼ ਹੋ ਕੇ ਤੇ ਫਿਰ ਤੁਸੀਂ ਕੀ ਕਰਨਾ, ਗਰਮ ਪਾਣੀ ਦਾ ਇੱਕ ਗਲਾਸ ਲੈਣਾ। ਪਾਣੀ ਜਿਹਦਾ ਨਾ ਬਹੁਤ ਗਰਮ ਹੋਵੇ ਤੇ ਨਾ ਬਹੁਤ ਠੰਡਾ ਹੋਵੇ। ਠੰਡਾ ਪਾਣੀ ਤੇ ਪੀਣਾ ਹੀ ਨਹੀਂ ਨਾ, ਕੋਸਾ ਜਿਹਾ ਪਾਣੀ ਹੋਵੇ, ਉਹ ਤੁਸੀਂ ਇੱਕ ਗਲਾਸ ਪੀ ਲੈਣਾ ਜੀ, ਸਿਪ ਸਿਪ ਕਰਕੇ, ਮੂੰਹ 'ਚ ਹਿਲਾ ਕੇ ਚੰਗੀ ਤਰ੍ਹਾਂ ਤੇ ਸਿਪ ਸਿਪ ਕਰਕੇ ਪੀਣਾ ਤੇ ਬੈਠ ਕੇ ਪੀਣਾ। ਪਾਣੀ ਕਦੇ ਵੀ ਖੜੇ ਹੋ ਕੇ ਨਹੀਂ ਪੀਣਾ, ਇਹਦੇ ਨਾਲ ਬਹੁਤ ਬਿਮਾਰੀਆਂ ਹੁੰਦੀਆਂ, ਖਾਸ ਕਰਕੇ ਗੋਡਿਆਂ ਤੇ ਬਹੁਤ ਮਾੜਾ ਅਸਰ ਪਾਉਂਦਾ ਖੜੇ ਹੋ ਕੇ ਪਾਣੀ ਪੀਤਾ। ਤੁਸੀਂ ਪਾਣੀ ਬੈਠ ਕੇ ਪੀਣਾ, ਇੱਕ ਗਲਾਸ ਕੋਸਾ ਪਾਣੀ ਸਵੇਰੇ ਪੀਣਾ। ਔਰ ਤੋਂ ਦਸ ਮਿੰਟ ਬਾਅਦ ਤੁਸੀਂ ਚਾਹ ਜਾਂ ਕੌਫੀ ਨਹੀਂ ਲੈਣੀ, ਇੱਕ ਕਾੜਾ ਬਣਾਉਣਾ। ਉਹ ਕਾੜਾ ਕਾਹਦਾ ਬਣਾਉਣਾ, ਉਹ ਨੋਟ ਕਰੋ। ਆਹ ਚੀਜ਼ਾਂ ਨੇ ਕਾੜੇ ਵਾਸਤੇ, ਇਹ ਤੁਹਾਨੂੰ ਹੁਣ ਦੱਸਣ ਲੱਗਿਆ ਵੀ ਕਿੰਨਾ ਕਿੰਨਾ ਸਮਾਨ ਤੁਸੀਂ ਕਾੜੇ ਦੇ ਵਿੱਚ ਪਾਉਣਾ। ਇਹ ਨਾ ਵੱਧ ਪਾਉਣਾ, ਨਾ ਘੱਟ ਪਾਉਣਾ। ਔਰ ਦੇਖੋ, ਧਿਆਨ ਨਾਲ ਦੇਖੋ, ਇਹ ਚੀਜ਼ਾਂ ਤੁਹਾਨੂੰ ਮੈਂ ਗਿਣਾ ਦਿੰਦਾ, ਉਹ ਤੁਸੀਂ ਦੇਖੋ। ਸਭ ਤੋਂ ਪਹਿਲਾਂ ਦੇਖੋ ਜੀ, ਇਹ ਦਾਲਚੀਨੀ ਆ। ਦਾਲਚੀਨੀ ਦੋ ਤਰ੍ਹਾਂ ਦੀ ਹੁੰਦੀ ਹੈ ਜੀ, ਇੱਕ ਹੁੰਦੀ ਕਰੇਸ਼ੀਆ, ਇੱਕ ਹੁੰਦੀ ਆ ਸਾਈਲੋਨ। ਸਾਈਲੋਨ ਸਭ ਤੋਂ ਵਧੀਆ ਹੁੰਦੀ ਆ। ਇਹ ਸਾਈਲੋਨ ਆ। ਇਹ ਦਾਲਚੀਨੀ ਦੇਖੋ ਤੁਸੀਂ, ਸਾਈਲੋਨ ਤੁਹਾਨੂੰ ਇਸ ਤਰ੍ਹਾਂ ਦੀ ਮਿਲੇਗੀ ਜੀ। ਆਹ ਦੇਖੋ, ਇਹ ਸਾਈਲੋਨ ਬਿਲਕੁਲ ਸਾਈਲੋਨ ਹੈ, ਵਧੀਆ, ਸਭ ਤੋਂ ਵਧੀਆ ਜਿਹੜੀ ਦਾਲਚੀਨੀ ਇਹ ਹੁੰਦੀ ਆ। ਇੰਨਾ ਟੁਕੜਾ ਤੁਸੀਂ ਦਾਲਚੀਨੀ ਦਾ ਲੈਣਾ ਜੀ। ਇਹ ਤੋਂ ਬਾਅਦ ਤੁਸੀਂ ਲੈਣੀ ਆ ਹਰੀ ਇਲਾਇਚੀ। ਹਰੀਆਂ ਇਲਾਇਚੀਆਂ ਤੁਸੀਂ ਦੋ ਜਾਂ ਤਿੰਨ ਲੈਣੀਆਂ ਜੀ, ਤਿੰਨ ਹਰੀਆਂ ਇਲਾਇਚੀਆਂ ਲੈਣੀਆਂ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਤੁਸੀਂ ਲੈਣੇ ਆ ਅਜਵਾਇਣ, ਠੀਕ ਹੈ ਜੀ। ਅਜਵਾਇਣ ਲਓ ਜੀ, ਆਹ ਲਓ ਅਜਵਾਇਣ। ਅਜਵਾਇਣ ਦਾ ਤੁਸੀਂ ਲੈਣਾ ਜੀ, ਆਹ ਦੇਖੋ, ਮਿਣਤੀ ਦੇਖ ਲਓ ਅਜਵਾਇਣ ਦੀ, ਇੰਨੀ ਅਜਵਾਇਣ ਲੈਣੀ ਹੈ ਜੀ, ਠੀਕ ਹੈ ਜੀ। ਇੰਨੀ ਅਜਵਾਇਣ ਲੈ ਕੇ, ਇੰਨੀ ਅਜਵਾਇਣ ਲੈਣੀ ਹੈ ਜੀ ਤੁਸੀਂ। ਇੰਨਾ ਹੀ ਜੀਰਾ ਲੈਣਾ ਜੀ ਤੁਸੀਂ, ਜੀਰਾ ਬਹੁਤ ਜ਼ਰੂਰੀ ਆ। ਆਹ ਦੇਖੋ, ਇੰਨਾ ਜੀਰਾ ਲੈ ਲੈਣਾ ਜੀ ਤੁਸੀਂ, ਇਹਨੂੰ ਮਿਕਸ ਕਰ ਲੈਣਾ ਜੀ। ਇੰਨਾ ਹੀ ਤੁਸੀਂ ਮੇਥੀ ਦਾਣਾ ਲੈਣਾ। ਮੇਥੀ ਦਾਣਾ ਜਿਹੜਾ ਦੋ ਤਰ੍ਹਾਂ ਦਾ, ਇੱਕ ਮੇਥਰੇ ਹੁੰਦੇ ਆ, ਇੱਕ ਮੇਥੀ ਹੁੰਦੀ ਆ। ਤੁਸੀਂ ਕੋਸ਼ਿਸ਼ ਕਰਨਾ ਕਿ ਮੇਥੀ ਲਈ ਜਾਵੇ ਜੀ। ਇਹ ਮੇਥੀ ਜਿਹੜੀ ਹੈ, ਇਹ ਬਰੀਕ ਹੁੰਦੀ ਹੈ ਜੀ। ਆਹ ਤੁਹਾਨੂੰ ਦਿਖਾਉਣ ਲੱਗਿਆ ਮੈਂ, ਮੇਥੀ ਦਾਣਾ ਧਿਆਨ ਨਾਲ ਦੇਖ ਲੈਣਾ ਜੀ। ਆਹ ਦੇਖੋ, ਇਹ ਮੇਥੀ ਦਾਣਾ ਹੁੰਦਾ ਜੀ, ਇਹ ਬਰੀਕ ਦਾਣੇ ਹੁੰਦੇ ਆ। ਇੰਨਾ ਤੁਸੀਂ ਇਹ ਲੈ ਲੈਣਾ ਜੀ। ਇਸ ਤੋਂ ਬਾਅਦ ਤੁਸੀਂ ਲੈਣੀ ਹੈ ਜੀ ਸੌਂਫ। ਸੌਂਫ ਵੀ ਇੰਨੀ ਲੈਣੀ ਹੈ, ਇਹ ਸੌਂਫ ਲੈ ਲਈ ਜੀ। ਇਸ ਤੋਂ ਬਾਅਦ ਲੈਣੀ ਤੁਸੀਂ ਕਾਲੀ ਮਿਰਚ।
ਕਾਲੀ ਮਿਰਚ ਬਸ ਸੱਤ ਅੱਠ ਦਾਣੇ ਤੁਸੀਂ ਲੈ ਲੈਣੇ ਜੀ। ਇਹ ਕਾਲੀ ਮਿਰਚ ਪੀਸ ਲੈਣੀ ਜਾਂ ਕੁੱਟ ਲੈਣੀ ਮਾੜੀ ਜੀ, ਦਰੜ ਫਰੜ ਕਰ ਲੈਣੀ ਹੈ ਜੀ। ਇਸ ਤੋਂ ਬਾਅਦ ਇਹਦੇ ਵਿੱਚ ਇੰਨਾ ਟੁਕੜਾ ਅਦਰਕ ਦਾ ਪਾਉਣਾ ਜੀ। ਇੰਨਾ ਟੁਕੜਾ ਅਦਰਕ ਦਾ ਪਾ ਲੈਣਾ ਕੱਟ ਕੁੱਟ ਕੇ। ਇੰਨਾ ਟੁਕੜਾ ਜੇ ਕੱਚੀ ਹਲਦੀ ਮਿਲ ਜੇ ਤੇ ਇੱਕ ਹਲਦੀ ਆ, ਕੱਚੀ ਹਲਦੀ ਵਧੀਆ ਦੇਸੀ ਜਿਹੜੀ ਆਪਾਂ ਬੀਜਦੇ ਹਾਂ, ਇੰਨਾ ਟੁਕੜਾ ਹਲਦੀ ਦਾ ਪਾ ਲੈਣਾ। ਜੇ ਇਹ ਨਾ ਮਿਲੇ, ਮੰਨ ਲਓ ਨਹੀਂ ਮਿਲਦੀ ਤੁਹਾਨੂੰ, ਤੁਸੀਂ ਘਰ ਦੀ ਹਲਦੀ ਜਿਹੜੀ ਵਧੀਆ ਦੇਸੀ ਆ, ਉਹ ਬਸ ਜਿਵੇਂ ਆਪਾਂ ਬਾਕੀ ਸਮਾਨ ਪਾ ਰਹੇ ਹਾਂ, ਇੰਨੀ ਕੁ ਹਲਦੀ ਪਾ ਲੈਣੀ ਹੈ ਜੀ। ਇਹ ਟੁਕੜਾ ਜੇ ਦੇਸੀ ਮਿਲ ਜੇ ਆਪਣਾ ਲਾਇਆ, ਉਹ ਸਭ ਤੋਂ ਵਧੀਆ। ਇਹਦੇ ਵਿੱਚ ਇਹਨੂੰ ਫਿਰ ਤੁਸੀਂ ਇੱਕ ਗਲਾਸ ਜਾਂ ਡੇਢ ਗਲਾਸ ਪਾਣੀ ਲੈ ਲੈਣਾ, ਪੂਰਾ ਉਬਾਲਾ ਦਵਾਉਣਾ ਉਹਨੂੰ, ਉਬਾਲ ਕੇ ਥੱਲੇ ਲਾਹ ਲੈਣਾ। ਥੱਲੇ ਲਾਹ ਕੇ ਉਹਦੇ ਵਿੱਚ ਅੱਧਾ ਨਿੰਬੂ ਨਿਚੋੜਨਾ ਤੁਸੀਂ, ਅੱਧਾ ਨਿੰਬੂ ਨਿਚੋੜਨਾ ਜੀ, ਠੀਕ ਹੈ ਜੀ। ਅੱਧਾ ਨਿੰਬੂ ਨਿਚੋੜ ਕੇ ਉਹਦੇ ਵਿੱਚ ਇੱਕ ਚਮਚਾ ਸ਼ਹਿਦ ਦਾ ਪਾਉਣਾ ਤੁਸੀਂ। ਸ਼ਹਿਦ ਵਧੀਆ ਲੈਣਾ, ਜੇ ਨਾ ਹੋਵੇ ਘਰ ਦਾ ਚੋਵਾਂ, ਤੁਸੀਂ ਡਾਬਰ ਵਾਲਾ ਜਾਂ ਕੋਈ ਵੀ ਲੈ ਸਕਦੇ ਹੋ, ਵਧੀਆ ਸ਼ਹਿਦ ਲੈਣਾ। ਇਹਨੂੰ ਮਿਕਸ ਕਰਕੇ ਸਿਪ ਸਿਪ ਕਰਕੇ ਪੀਣਾ ਤੁਸੀਂ, ਇੱਕੋ ਵਾਰੀ ਝੀਕ ਲਾ ਕੇ ਨਹੀਂ ਪੀਣਾ। ਇਹ ਵੀ ਬਹੁਤ ਜ਼ਿਆਦਾ ਗਰਮ ਨਹੀਂ ਪੀਣਾ, ਕੋਸਾ ਕੋਸਾ ਪੀਣਾ। ਤੁਸੀਂ ਪੀ ਕੇ ਦੇਖਿਓ, ਪੰਦਰਾਂ ਦਿਨ ਦੇ ਵਿੱਚ ਤੁਹਾਨੂੰ ਇਹੋ ਜਿਹਾ ਰਿਜ਼ਲਟ ਮਿਲੂਗਾ ਕਿ ਤੁਹਾਡੀ ਕਾਇਆ ਕਲਪ ਹੋ ਜੂ। ਤੁਸੀਂ ਸੋਚਣਾ ਵੀ ਇਹ ਕੀ ਚਮਤਕਾਰ ਹੋ ਗਿਆ। ਤੁਹਾਡਾ ਪੇਟ ਵੀ ਪੂਰਾ ਸਾਫ਼ ਹੋਊ, ਮਿਹਦਾ ਵੀ ਠੀਕ ਹੋਊ, ਕੋਈ ਤੁਹਾਡਾ ਹਾਰਟ ਬਲੋਕੇਜ ਨਹੀਂ ਰਹੂ, ਕਿਡਨੀ ਤੇ ਕੋਈ ਪ੍ਰੋਬਲਮ ਨਹੀਂ ਆਊ, ਲੀਵਰ ਤੇ ਕੋਈ ਪ੍ਰੋਬਲਮ ਨਹੀਂ ਆਊ, ਕੋਈ ਜੋੜ ਦਰਦ ਨਹੀਂ ਹੋਊਗਾ ਤੁਹਾਡਾ। ਇਹ ਤੁਹਾਡਾ ਸਵੇਰ ਦਾ ਇੱਕ ਟਾਈਮ ਦਾ ਅੱਜ ਦੱਸ ਰਿਹਾ ਸਵੇਰ ਦਾ, ਫਿਰ ਤੁਹਾਨੂੰ ਦੂਸਰੀ ਵੀਡੀਓ 'ਚ ਦੁਪਹਿਰ ਦਾ ਔਰ ਰਾਤ ਦਾ ਵੀ ਦੱਸਾਂਗੇ। ਅੱਜ ਸਵੇਰ ਦਾ ਚੱਲ ਰਿਹਾ। ਇਹ ਲੈ ਕੇ ਤੁਸੀਂ ਫਿਰ ਥੋੜ੍ਹੀ ਬਹੁਤੀ ਸੈਰ ਕਰਨੀ ਜਿਹੜਾ ਕਰ ਸਕਦਾ, ਯੋਗਾ ਕਰ ਸਕਦੇ ਹੋ, ਐਕਸਰਸਾਈਜ਼ ਕਰ ਸਕਦੇ ਹੋ। ਮੰਨ ਲਓ ਸਰੀਰ ਨੂੰ ਹਿਲਾਉਣਾ ਜੁਲਾਉਣਾ, ਬੈਠੇ ਨਹੀਂ ਰਹਿਣਾ, ਇੱਕ ਤਾਂ ਕੁਛ ਨਾ ਕੁਛ ਜ਼ਰੂਰ ਕਰਨਾ। ਜੇ ਹੋ ਸਕੇ ਤੇ ਦਸ ਮਿੰਟ ਧੁੱਪ 'ਚ ਵੀ ਬੈਠੋ ਸੂਰਜ ਦੇ ਸਾਹਮਣੇ, ਤੁਹਾਨੂੰ ਵਿਟਾਮਿਨ ਡੀ ਥ੍ਰੀ ਮਿਲੂਗਾ। ਕਿਉਂਕਿ ਸਾਰੀ ਦਿਹਾੜੀ ਅੱਜ ਕੱਲ੍ਹ ਕੋਈ ਨੌਕਰੀ ਪੇਸ਼ੇ ਵਾਲਾ, ਕੋਈ ਕਿਤੇ ਜਾਣ ਵਾਲਾ, ਅੰਦਰ ਬਹਿ ਕੇ ਨੌਕਰੀਆਂ ਕਰਨੀਆਂ ਪੈਂਦੀਆਂ, ਬਹਿਣਾ ਪੈਂਦਾ। ਉਹ ਵਿਟਾਮਿਨ ਡੀ ਥ੍ਰੀ ਮਿਲੂਗਾ, ਤੁਹਾਡੇ ਚਿਹਰੇ ਤੇ ਗਲੋ ਆਊਗੀ, ਤੁਹਾਡਾ ਸਰੀਰ ਵਧੀਆ ਰਹੂਗਾ, ਸਾਰੇ ਅੰਗ ਠੀਕ ਠਾਕ ਰਹਿਣਗੇ। ਇਸ ਤੋਂ ਬਾਅਦ ਤੁਸੀਂ ਹਲਕਾ ਫੁਲਕਾ ਆਪਣਾ ਖਾ ਕੇ ਆਪਣੇ ਕੰਮ ਤੇ ਜਾ ਸਕਦੇ ਹੋ ਜੀ। ਹੁਣ ਦੂਜਾ ਨੰਬਰ ਰਿਹਾ ਤੁਹਾਡਾ ਸਰੀਰ ਦਾ, ਥਾਇਰਾਇਡ ਦਾ, ਜਿਹੜੀ ਮੈਂ ਗੱਲ ਕੀਤੀ ਥਾਇਰਾਇਡ ਵਾਸਤੇ। ਥਾਇਰਾਇਡ ਇੱਕ ਗਲੈਂਡ ਹੁੰਦੀ ਆ, ਉਹਦਾ ਇਲਾਜ ਕੀ ਆ? ਉਹ ਐਕੂਪ੍ਰੈਸ਼ਰ ਚ ਆਉਂਦਾ ਆ। ਦੇਖੋ ਆਪਣਾ ਹੱਥ ਵਾ, ਇਹਦੇ 'ਚ ਆਹ ਪੁਆਇੰਟ ਨੇ ਥਾਇਰਾਇਡ ਦੇ, ਆਹ ਜਿਹੜਾ ਮੇਨ ਆਹ ਸਾਰਾ ਚੱਕਰ ਜਿੰਨਾ ਮੋਟਾ ਜਿਹਾ ਆਹ ਲਾਈਨ ਦੇ ਅੰਦਰ, ਇਹਦਾ ਮੇਨ ਪੁਆਇੰਟ ਆਹ। ਇਹਨੂੰ ਤੁਸੀਂ ਦਬਾਉਣਾ, ਐਦਾਂ ਦਬਾਉਣਾ ਇਹਨੂੰ, ਆਹ ਦਬਾਉਣਾ ਤਾਂ ਸਾਰਾ ਹੀ ਆ। ਆਹ ਜਿਹੜਾ ਇਹ ਦੋ ਮਿੰਟ ਵਾਸਤੇ ਦਬਾਉਣਾ ਤੁਸੀਂ ਸਾਰਾ ਹੀ। ਮੇਨ ਇਸ ਪੁਆਇੰਟ ਤੁਸੀਂ ਦੱਬਣਾ ਵੱਧ ਤੋਂ ਵੱਧ ਦੋਨਾਂ ਹੱਥਾਂ ਦੇ, ਇੱਧਰ ਵੀ ਇਹ ਪੁਆਇੰਟ ਆਊ ਤੁਹਾਡਾ। ਇਹਨੂੰ ਦੱਬਣਾ ਆ, ਸਾਰਾ ਹੀ ਦੱਬਣਾ, ਸਾਰਾ ਦਬਾਓਗੇ, ਇਹਨੂੰ ਦੱਬਣਾ। ਇਹ ਦੋ ਮਿੰਟ ਦਾ ਕਰਨਾ ਤੁਸੀਂ ਐਕਸਰਸਾਈਜ਼। ਦੱਬਣ ਤੋਂ ਬਾਅਦ ਤੁਸੀਂ ਆਪਣੇ ਅੰਗੂਠੇ ਫੜ ਕੇ ਇਸ ਤਰ੍ਹਾਂ ਮਲ ਦੇਣਾ, ਇਸ ਤਰ੍ਹਾਂ, ਇਸ ਤਰ੍ਹਾਂ ਦੋਨਾਂ ਅੰਗੂਠਿਆਂ ਨੂੰ ਮਲ ਦੇਣਾ ਚੰਗੀ ਤਰ੍ਹਾਂ। ਤੇ ਇੱਕ ਕਾੜਾ ਪੀਣਾ ਤੁਸੀਂ ਖਾਲੀ ਪੇਟ। ਐਸ ਕਾੜੇ ਤੋਂ ਵੀ ਪਹਿਲਾਂ ਤੁਸੀਂ ਇੱਕ ਹੋਰ ਕਾੜਾ ਪੀਣਾ ਛੋਟਾ ਜਿਹਾ, ਨੋਟ ਕਰੋ, ਗਲੇ ਵਾਸਤੇ, ਥਾਇਰਾਇਡ ਵਾਸਤੇ ਸਪੈਸ਼ਲ। ਉਹ ਕੀ ਆ? ਚਾਰ ਚੀਜ਼ਾਂ ਨੇ, ਸਿਰਫ ਚਾਰ, ਗਿਣਤੀ ਦੀਆਂ ਚਾਰ ਚੀਜ਼ਾਂ: ਤੁਲਸੀ, ਪੁਦੀਨਾ, ਨਿੰਮ ਤੇ ਹਰਾ ਧਨੀਆ। ਚਾਰਾਂ ਦੇ ਪੰਜ ਪੰਜ ਪੱਤੇ ਲੈਣੇ ਆ, ਇੱਕ ਗਲਾਸੀ ਪਾਣੀ ਦੀ ਲੈਣੀ ਆ। ਉਹਨੂੰ ਪੂਰਾ ਉਬਾਲੋ, ਜਦੋਂ ਅੱਧਾ ਪਾਣੀ ਰਹਿ ਜੇ ਤੇ ਉਹਨੂੰ ਪੁਣ ਕੇ ਕੋਸਾ ਜਿਹਾ ਹੋਣ ਦਿਓ, ਫਿਰ ਉਹਨੂੰ ਸਿਪ ਸਿਪ ਕਰਕੇ ਸਵੇਰੇ ਪੀ ਲਓ। ਪਾਣੀ ਕਦੇ ਵੀ ਤੁਸੀਂ ਪੂਰੀ ਸਪੀਡ 'ਚ ਨਹੀਂ ਪੀਣਾ ਝੀਕ ਲਾ ਕੇ, ਜਦੋਂ ਵੀ ਪੀਣਾ ਬੈਠ ਕੇ ਤੇ ਸਿਪ ਸਿਪ ਕਰਕੇ ਪੀਣਾ। ਇਹ ਤੁਹਾਡਾ ਥਾਇਰਾਇਡ ਪੱਚੀ ਤੋਂ ਛੱਬੀ ਦਿਨ ਦੇ ਵਿੱਚ ਵਿੱਚ ਠੀਕ ਕਰ ਦੂਗਾ। ਕੋਈ ਗੋਲੀ ਖਾਣ ਦੀ ਲੋੜ ਨਹੀਂ ਆ। ਤੁਸੀਂ ਪਹਿਲੇ ਦਿਨ ਹੀ ਗੋਲੀ ਛੱਡ ਸਕਦੇ ਹੋ। ਕੋਈ ਪੰਜਾਹ ਵਾਲੀ ਖਾ ਰਿਹਾ, ਕੋਈ ਪਝੱਤਰ ਵਾਲੀ, ਕੋਈ ਡੇਢ ਸੌ ਵਾਲੀ, ਪਹਿਲੇ ਦਿਨ ਤੋਂ ਹੀ ਛੱਡ ਸਕਦੇ ਹੋ। ਔਰ ਤੁਸੀਂ ਦਸ ਦਿਨ ਚ ਰਿਜ਼ਲਟ ਦੇਖੋ, ਤੁਹਾਨੂੰ ਆਰਾਮ ਮਿਲਣਾ ਸ਼ੁਰੂ ਹੋ ਜਾਊਗਾ। ਤੁਹਾਡੀ ਖਾਂਸੀ, ਬਲਗਮ, ਸਾਹ, ਜੋ ਪ੍ਰੋਬਲਮ ਆ ਰਹੀ, ਸਾਰਾ ਕੁਝ ਠੀਕ ਹੋਣਾ ਸ਼ੁਰੂ ਹੋ ਜਾਊਗਾ। ਫਿਰ ਤੁਸੀਂ ਕੀ ਕਰਨਾ? ਥੋੜੀ ਬਹੁਤੀ ਸੈਰ ਜ਼ਰੂਰੀ ਆ, ਉਹ ਕਰੋ। ਤੇ ਜਿਹੜਾ ਤਲਿਆ ਬਾਹਰ ਦਾ ਖਾਂਦੇ ਆਪਾਂ, ਖਾਸ ਕਰਕੇ ਫਾਸਟ ਫੂਡ ਜਿੰਨੇ ਬਾਹਰ ਦੇ ਆ, ਉਹ ਬੰਦ ਕਰਨੇ ਪੈਣਗੇ। ਘਰ ਦਾ ਦਾਲ ਫੁਲਕਾ ਖਾਓ ਤੁਸੀਂ, ਚੌਲ ਵੀ ਥੋੜੇ ਬਹੁਤੇ ਖਾ ਸਕਦੇ ਹੋ, ਦਾਲ ਸਬਜ਼ੀ ਵਧੀਆ ਖਾਓ, ਹਰੀਆਂ ਸਬਜ਼ੀਆਂ ਖਾਓ। ਜਿਹੜਾ ਤੁਸੀਂ ਸਲਾਦ ਲੈਂਦੇ ਹੋ, ਉਹ ਉਹਦੇ ਵਿੱਚ ਪੱਤੇ ਜ਼ਰੂਰ ਵਰਤੋ, ਜਿਵੇਂ ਸ਼ਲਗਮ ਦੇ ਪੱਤੇ ਹੋ ਗਏ, ਮੂਲੀ ਦੇ ਪੱਤੇ ਹੋ ਗਏ, ਚੁਕੰਦਰ ਦੇ ਪੱਤੇ ਹੋ ਗਏ, ਗਾਜਰ ਦੇ ਪੱਤੇ ਹੋ ਗਏ। ਬਾਥੂ ਦੇ ਪੱਤੇ ਬਹੁਤ ਜ਼ਿਆਦਾ ਜ਼ਰੂਰੀ ਆ। ਅੱਜ ਬਾਥੂ ਜਿਹੜਾ ਬਹੁਤ ਜ਼ਿਆਦਾ ਬਿਮਾਰੀਆਂ ਨੂੰ ਠੀਕ ਕਰ ਰਿਹਾ, ਇਹ ਤੁਸੀਂ ਲੈ ਸਕਦੇ ਹੋ। ਬਾਕੀ ਜਿਹੜਾ ਅਗਲੀ ਵੀਡੀਓ ਅਸੀਂ ਪਾਵਾਂਗੇ, ਉਹਦੇ ਵਿੱਚ ਤੁਹਾਨੂੰ ਇਹ ਦੱਸਾਂਗੇ ਵੀ ਤੁਹਾਡੇ ਜੋੜਾਂ ਦੇ ਦਰਦ ਕਿਵੇਂ ਸਦਾ ਹੀ ਠੀਕ ਰਹਿ ਸਕਦੇ ਆ, ਹਾਰਟ ਦੀ ਬਲਾਕੇਜ ਤੋਂ ਤੁਸੀਂ ਕਿਵੇਂ ਬਚ ਸਕਦੇ ਹੋ, ਤੁਹਾਡੇ ਗੋਡਿਆਂ ਦੀਆਂ, ਮੋਢਿਆਂ ਦੀਆਂ, ਸਰਵਾਈਕਲ ਦੀਆਂ, ਸਿਆਟਿਕਾ ਦੀਆਂ, ਡਿਸਕ ਦੀਆਂ ਦਰਦਾਂ ਕਿਵੇਂ ਠੀਕ ਰਹਿ ਸਕਦੀਆਂ। ਜੇ ਤੁਸੀਂ ਸਾਡੇ ਨਾਲ ਜੁੜੇ ਰਹੋਗੇ, ਤੁਹਾਨੂੰ ਐਡੀਆਂ ਵਧੀਆ ਜਾਣਕਾਰੀਆਂ ਦਵਾਂਗੇ ਵੀ ਤੁਸੀਂ ਮਹੀਨੇ ਦੇ ਵਿੱਚ ਵਿੱਚ ਪੂਰਾ ਸਰੀਰ ਤੁਹਾਡਾ ਤੰਦਰੁਸਤ ਹੋ ਜਾਊਗਾ। ਕਿਸੇ ਡਾਕਟਰ ਨੂੰ ਪੈਸੇ ਦੇਣ ਦੀ ਲੋੜ ਨਹੀਂ, ਘਰੇ ਬੈਠੇ ਆਪਣੇ ਇਲਾਜ ਕਰੋ ਤੇ ਆਪਣੇ ਪਰਿਵਾਰ ਦੇ ਵਿੱਚ ਖੁਸ਼ੀਆਂ ਮਾਣੋ। ਅਸੀਂ ਇਹੀ ਅਰਦਾਸ ਕਰਦੇ ਪ੍ਰਮਾਤਮਾ ਅੱਗੇ ਕਿ ਤੁਸੀਂ ਸਾਰੇ ਤੰਦਰੁਸਤ ਰਹੋ, ਖੁਸ਼ੀਆਂ ਮਾਣੋ ਤੇ ਆਪਣੇ ਪਰਿਵਾਰ ਦੇ ਵਿੱਚ ਸਦਾ ਖੁਸ਼ੀਆਂ ਮਾਣਦੇ ਰਹੋ ਤੇ ਜੀਂਦੇ ਰਹੋ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਮਿਹਰਬਾਨੀ।